ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਪਹੁੰਚ ਗਏ ਕੈਮ ਵਾਲੇ ਖਾੜੇ ਤੇ ਗਿਆਨੀ ਲੱਗਿਆ ਜੋਰ ਲਾਉਣ ਤੇ ਅੰਡਰਗਰਾਉਂਡ ਵਾਲੀ ਪਾਈਪ ਇੱਥੋਂ ਕਰਨੀ ਆਪਾਂ ਫਿੱਟ, ਤੇ ਕੱਲ ਨੂੰ ਸ਼ਾਇਦ ਆਉਣਗੇ। ਤੇ ਅੱਜ ਲੱਗਿਆ ਝਿਰੀ ਮਾਰਨ ਤੇ ਇੱਥੋਂ ਸਿੱਧੀ ਲੈ ਜਾਣੀ ਆ ਉੱਥੇ ਜਿੱਥੇ ਆਪਾਂ ਪਾਸ ਕੀਤੀ ਸੀ ਉਦੋਂ। ਤੇ ਦੋ ਕਿੱਟਾਂ ਆਈਆਂ ਫਰਸ਼ ਵਾਲੀਆਂ ਤੇ ਇਹਨੂੰ ਪੱਟ ਦਿੰਦੇ ਆ, ਫਿਰ ਇੱਧਰ ਕੋਲੇ ਆ ਜਾਊਗਾ, ਨਹੀਂ ਫਿਰ ਕਈਆਂ ਨਾਲ ਟੱਕਰਾਂ ਮਾਰਨੀਆਂ ਪੈਣੀਆਂ ਬਾਅਦ ਚ। ਤੇ ਉਧਰ ਬੱਦਲ ਵੀ ਗੜਰ ਗੜਰ ਜੀ ਕਰਦਾ ਵਾ। ਬਾਕੀ ਦੇਖਦੇ ਆ ਠੰਡਾ ਕਰਦਾ ਮੀਂਹ ਪਾ ਕੇ ਕਿ ਨਹੀਂ ਪਾਊਗਾ ਮੀਂਹ ਕਿ ਨਹੀਂ ਕਹਿੰਦੇ।
ਨਹੀਂ।
ਉਹੀ ਆ।
ਉਹੀ ਆ, ਡਰਾਉਂਦਾ।
ਅਹ ਰੋੜੇ ਰੱਪਾ ਜਿਹਾ ਖੜਕਾਈ ਜਾਂਦਾ।
ਢੋਲ ਕੇ ਖਣੇ ਖੜਕਾਉਂਦਾ।
ਸਿੱਧਾ ਗੱਲ ਨਹੀਂ, ਟਿਕਾ ਕੇ ਟਰੈਕਟਰ ਤੇਰਾ ਵਿੰਗ ਹੋ ਜਾਣਾ ਵਿਚਾਲੇ ਜੇ, ਜਿਹੜੇ ਹਿਸਾਬ ਨਾਲ ਖੜਾ ਵਾ। ਪੈਪ ਇੱਥੇ ਪਾਉਣਾ ਵਾ ਜਿੱਥੇ ਬੰਦਾ ਖੜਾ, ਉਰੇ ਨੂੰ ਰੱਖਣਾ ਉਹ ਪੈਪ ਤੋਂ ਜਾਣੀ ਵੱਧ ਤੋਂ ਵੱਧ।
ਚੱਲ।
ਮੁੜ ਕੇ ਇੰਨਾ ਕੁ ਥਾਂ ਨਹੀਂ, ਅੱਧੀ ਦਿਹਾੜੀ ਲੈਣੀ ਆ, ਕਿਉਂਕਿ ਇਹਨਾਂ ਦਾ ਕੰਮ ਤਾਂ ਝਿਰੀ ਮਾਰਨਾ, ਇਹਨਾਂ ਦਾ ਗਾਂਹ ਨਿਕਲ ਜਾਣਾ। ਉਹ ਜਿਹੜਾ ਪਾਉਣ ਆਏ ਉਹਨਾਂ ਮੁੜ ਕੇ ਤੈਨੂੰ ਕਹਿਣਗੇ ਪੱਟ।
ਸਹੀ ਭਾਈ, ਸਹੀ ਗੱਲ ਹੈ ਜੀ ਉਹਨਾਂ।
ਹਾਂ, ਮੈਨੂੰ ਪਤਾ ਨਾ ਇਹਦੇ ਬਾਰੇ, ਕਿਉਂਕਿ ਤੁਹਾਡਾ ਮਹਿਕਮਾ ਨਹੀਂ ਇਹ।
ਠੀਕ ਆ, ਹੋਰ ਪੜਦਾ।
ਪੜਦੇ ਪੜਦੇ ਦੁਬਾਰਾ ਉਹ ਲਾਊਗਾ ਹੀ ਆ, ਇਹ ਤਾਂ ਮਿਸਤਰੀ ਨੇ ਆਉਣਾ ਹੀ ਆ ਦੁਬਾਰਾ, ਫੇਰ ਲਾ ਲਵਾ ਲਈ ਇੱਟਾਂ ਸਾਈਡ ਤੇ, ਇਹ ਇੱਟਾਂ ਲੱਗ ਜਾਣੀਆਂ ਬਾਅਦ ਚ। ਹੈਗਾ ਮਿੱਠਾ ਇਹਦੇ ਕੋਲੇ, ਇਹਦਾ ਸਾਈਡਾਂ ਕਰ ਦੇਣੀਆਂ ਐ।
ਨਹੀਂ, ਹੁਣ ਪੋਲੀ ਕਰਕੇ ਜਾਣਾ ਮੁੜ ਕੇ ਲੈ ਕੇ।
ਬਹੁਤ ਲੋ ਸਪੀਡ ਆ, ਗੇਅਰ ਆ ਜਿਹੜਾ, ਤੇ ਮਸਾਂ ਹੀ ਪੁੱਛ ਕੇ ਤੁਰਦਾ, ਟਾਇਰ ਜਿਹਾ ਗਾਂਹ ਨੂੰ। ਤੇ ਇੱਟਾਂ ਪੱਟੀਆਂ ਗਈਆਂ ਤੇ ਬਾਕੀ ਮੂੰਗੀ ਦਿਖਾਉਨੇ ਆ। ਮੂੰਗੀ ਤਾਂ ਐ ਵਧਾਈ ਪਈ ਆ ਮੇਸੀ ਨੇ ਵੀ ਜਿਵੇਂ ਵੀ ਵਿੱਚ ਵਾਹੁਣੀ ਹੁੰਦੀ ਆ। ਆਪਾਂ ਦੇਖਦੇ ਆ ਵੀ ਫਲ ਫੁੱਲ ਕਿੰਨਾ ਕੁ ਲੱਗਦਾ ਵਾ, ਤੇ ਕਾਫੀ ਵਧੀ ਹੋਈ ਆ ਮੂੰਗੀ। ਉਧਰ ਇਹਦੇ ਨਾਲੋਂ ਹਾਈਟ ਘੱਟ ਆ ਮੂੰਗੀ ਦੀ, ਪਰ ਇਹ ਖੇਤ 'ਚ ਮੂੰਗੀ ਲਾਈ ਵੀ ਨਹੀਂ ਆਪਾਂ, ਪਹਿਲੇ ਸਾਲ ਲਾਈ ਆ ਤੇ ਮੱਲੀ ਬਹੁਤ ਹੋਈ ਆ। ਤੇ ਬਾਹਲੇ ਬੰਦੇ ਯੂਰੀਆ ਪਾਉਂਦੇ ਆ ਥੋੜਾ ਥੋੜਾ ਵੀਹ ਵੀਹ ਕਿਲੋ, ਜਿਵੇਂ ਦਸ ਦਸ ਕਿਲੋ ਕਿੱਲੇ ਮਗਰ, ਪਰ ਆਪਾਂ ਕੁਛ ਨਹੀਂ ਇਹਨੂੰ ਪਾਇਆ ਤੇ ਫਿਰ ਵੀ ਮੂੰਗੀ ਪੂਰੀ ਉੱਠੀ ਹੋਈ ਆ। ਤੇ ਆ ਕੰਮ ਕੇਰਾਂ ਚਾਲੂ ਕਰਾ ਕੇ ਦਿਖਾਉਣੇ ਆ ਇੱਧਰ ਪਰਲੇ ਪਾਸੇ। ਕਿਆ?
ਕਹਿੰਦਾ ਟਾਈਮ ਵਾਲੇ ਮਿੱਟੀ ਪੱਟਿਆ ਨਹੀਂ ਜਾਂਦਾ, ਦੇਖ ਲੈ ਖਾਊ ਪੈਂਦਾ। ਕਿੰਨੇ ਫੁੱਟ ਡੂੰਘਾ ਏ ਹੁਣ? ਆ ਚਾਰ ਤੋਂ ਚਾਰ ਫੁੱਟ ਜੀ। ਦੇਖ ਲੈ, ਨਿਕਲਿਆ ਮੈਂ ਕਿਹਾ ਵਿੱਚੋਂ ਨਿਕਲਿਆ ਮੈਂ ਕਿਹਾ।
ਇਹਦੇ ਵਿੱਚੋਂ ਨਿਕਲਦੀ ਅਸੀਂ ਮੰਨ ਲਾ ਤੂੰ ਰੇਹ ਨਹੀਂ ਪਾਇਆ ਤੇ
ਇੱਥੇ ਡਿੱਗਣਾ ਬਈ ਵਿੱਚ ਆ ਮਿੱਟੀ ਜੀ।
ਕਰ ਦੇ ਵਿੱਚ।
ओ जा जा जा
ਆ ਜਾ, ਮੂੰਗੀ ਦਿਖਾ ਦੇ ਦੀ, ਆ ਜਾ। ਆ ਮੇਸੀ ਕਹਿੰਦਾ ਵੀ ਮੈਂ ਕੋਈ ਪਾਇਆ ਨਹੀਂਗਾ। ਮੈਂ ਕਿਹਾ ਵੀ ਤੂੰ ਯੂਰੀਆ ਨਾ ਪਾਦਾ ਹੋਵੇ ਗਏ ਹਾਜ਼ਰੀ 'ਚ। ਤੇ ਮੂੰਗੀ ਨੂੰ ਫਲ ਜਿਹਾ ਲੱਗਦਾ ਤਾਂ ਹੈਗਾ, ਪਰ ਟਾਂਗਰ ਦੇਖ ਸਕਦੇ ਆ ਇਹਦਾ ਕਿੰਨਾ ਬਣਨਾ ਵਾ ਹੈ।
ਆਹ ਗੋਡੇ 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 ਆ, ਗੋਡੇ ਗੋਡੇ।
ਆ ਦੇਖ ਲਾ ਗੋਡੇ।
ਜਿੰਨੇ ਮਰਜ਼ੀ ਹੋਵੇ, मैं भी डरता हूँ ये फल नहीं लगू।
ਹਾਂ,
मेरे पास पानी लाके हटता है, दूसरे दिन फल ही फल फल देता है।
ਫਿਰ ਇਹਦਾ ਲੱਗਦਾ ਬਾਰਾਂ ਕੁਆਂਟਲ ਚਾਹੀਦੀ ਇਹਦੇ ਹਿਸਾਬ ਨਾਲ ਤਾਂ ਇਹ ਕਿੱਲੇ ਦੀ
नहीं, बारह ना निकले, मेरा आठ ही निकल जावे बड़ी है।
ਨੇ। ਹੈ ਨੇਰ ਘਟ ਗਿਆ ਥੋੜਾ ਜਿਹਾ, ਤੇ ਬਾਕੀ ਇਹਦੇ ਝੇਰੀ ਵੀ ਆਪਣੀ ਸਿਰੇ ਆਉਣ ਵਾਲੀ ਆ ਤੇ ਰਹਿ ਗਈ ਥੋੜੀ ਜੀ ਬਸ।
ਇਹਨੇ।
ਪੱਟਣ ਨੂੰ ਨਹੀਂ ਬੜਾ ਟਾਈਮ ਲਾਇਆ ਇਹਨਾਂ ਨੇ, ਕੱਢਤੀ ਆ। ਉਧਰ ਚਲਿਆ ਜਿਹੜਾ ਆਪਣਾ ਪੈਪ ਆ, ਉਹ ਪੱਟਣ ਲੱਗਿਆ ਹੁਣ ਉਧਰ ਨੂੰ। ਚਲਾ ਇੱਧਰ ਨੂੰ ਬਣਾਉਣਾ ਥੋੜਾ ਟੇਢਾ ਜਿਹਾ ਇੱਧਰ ਨੂੰ ਆਪਾਂ। ਤੇ ਇੱਧਰਲੀ ਝਿਰੀ ਜਿਹੜੀ ਲੰਮੀ ਸੀ ਇਹ ਮਾਰਤੀ ਆ ਸਾਰੀ। ਇਹ ਦੋ ਸੌ ਫੁੱਟ ਦੇ ਨੇੜੇ ਤੇੜ ਆ ਜਾਣੀ ਆਪਣਾ ਇਹ। ਤੇ ਗੇਅਰ ਦੀ ਦੇਖ ਸਕਦੇ ਆ ਸਪੀਡ ਆ ਜਿਹੜੀ ਕਿੰਨੀ ਲੋ ਆ।
ਕੰਮ ਬਹੁਤ ਫੁਰਤੀ ਵਾਲਾ ਵਾ, ਮੈਟ ਬਹੁਤ ਇਕੱਠਾ ਹੁੰਦਾ ਮੂਹਰੇ ਤੇ ਜਾਣੀ ਮਾੜਾ ਟਰੈਕਟਰ ਨਹੀਂ ਖਿੱਚਦਾ, ਜਿਵੇਂ ਆਪਾਂ ਕਹਿੰਦੇ ਸੱਠ ਪਾਵਰ ਲੱਗਿਆ ਹੋਇਆ ਵਾ ਤੇ ਆਵਾਜ਼ ਬਦਲਦਾ ਜਦੋਂ ਜਾਂਦਾ ਥੱਲੇ ਨੂੰ ਜਗਾੜ ਜਿਹਾ ਇਹ। ਕੀ ਆ, ਚੈਨ ਲੈ ਗਈ? ਚੈਨ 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 ਲੈ ਗਈ ਇਹਦੀ, ਥੱਲੇ ਲੋਡ ਲੈ ਕੇ। ਸਰੀਰ ਹੈ ਨਹੀਂ ਚੈਨ ਵਾਲੇ ਪਰ ਤੁਹਾਡੇ ਭਾਰ ਵਧਾਓ ਥੋੜਾ ਜਿਹਾ।
ਆਈ ਹੈ ਜੀ। ਉਹ ਨਹੀਂ ਤੇ
ਇਹਦਾ ਕੁਝ ਠੀਕ ਆ, ਤੇਰਾ ਘੱਟ ਆ।
ਚੈਨ ਤੇ ਫਿਰ ਆ ਜੀ।
ਜਦੋਂ ਬਾਕੀ ਹੈ ਜਦੋਂ ਬਾਕੀ ਇੰਨਾ ਸਮਾਨ ਭਾਰਾ ਲਈ ਫਿਰਦੇ ਆ, ਸਰੀਰ ਹੌਲੇ ਲਈ ਫਿਰਦੇ ਆ। ਹੈਗਾ ਵਾ ਕੁਛ ਥੱਲੇ ਰੱਖਿਆ ਨਹੀਂ ਥੱਲੇ।
ਖੈਰ ਹੈ ਕੋਲੇ ਆ ਟਰੈਕਟਰ ਕੜਾਈ ਕਾਟਾਂਗੇ।
ਮੈਂ ਤੈਨੂੰ ਕੀ ਕਹਿ ਰਿਹਾ?